ਐਸ ਵਕਤ ਆਪਾਂ ਖਨੌਰੀ ਬਾਰਡਰ ਤੇ ਖੜੇ ਆ ਖਾਸ ਕਰਕੇ ਉੱਥੇ ਖੜੇ ਆ ਜਿੱਥੇ ਡੱਲੇਵਾਲ ਸਾਹਿਬ ਅੱਜ ਤਕਰੀਬਨ 70 ਦਿਨਾਂ ਦੇ ਨੇੜੇ ਹੋ ਗਏ ਆ ਮਰਦਾਂ ਤੇ ਬੈਠਿਆ ਨੂੰ ਤਾਂ ਉਹ ਜਿਹੜੀ ਆਪਣਾ ਪਹਿਲਾ ਸਟੇਜ ਕੋਲੇ ਸੀ ਟਰਾਲੀ ਦੇ ਵਿੱਚ ਉਹਨੂੰ ਸਿਫਟ ਕਰਕੇ ਆਪਾਂ ਇੱਧਰ ਲੈ ਕੇ ਆਂਦਾ ਕਿ ਉਹ ਟਰਾਲੀ ਵੀ ਜਿਹੜੀ ਆ ਬਣ ਰਹੀ ਆ ਜਿਹੜੇ ਨੂੰ ਆਪਾਂ ਕਹਿੰਦੇ ਸੀ ਵੀ ਨਵਾਂ ਘਰ ਬਣਾ ਰਹੇ ਆ ਤਾਂ ਉਹਦੇ ਵਿੱਚ ਜਿਹੜੇ ਆਪਣਾ ਰੋਜ਼ ਜਿਹੜੀ ਸੰਗਤ ਆਉਂਦੀ ਆ ਪੂਰੇ ਭਾਰ ਦੇ ਵਿੱਚੋਂ ਜਿਹੜੇ ਕਿਸਾਨ ਆ ਰਹੇ ਨੇ ਅੱਜ ਜ਼ਿਲ੍ਹਾ ਬਰਨਾਲਾ ਪਿੰਡ ਜੰਗਿਆਣਾ ਤਾਂ ਉਹ ਜਿਹੜੇ ਕਿਸਾਨ ਪੂਰੇ ਨਗਰ ਨੇ ਆਪਣੇ ਇੱਥੇ ਵਿੱਚ ਰਾਸ਼ਨ ਲੈ ਕੇ ਆਏ ਨੇ ਮੋਰਚੇ ਚ ਚੱਲਦੇ ਦੇ ਵਿੱਚ ਉਹ ਰਾਸ਼ਨ ਦੇ ਵਿੱਚ ਜੋ ਸਬਜ਼ੀਆਂ ਨੇ ਸੁੱਟੀਆਂ ਦਾਲਾਂ ਨੇ ਆਟਾ ਉਹ ਸਾਰਾ ਕੁਝ ਲੈ ਕੇ ਆਏ ਨੇ ਤੇ ਵਿਸ਼ਵਾਸ ਵੀ ਦਿਵਾਕੇ ਗਏ ਨੇ ਤੇ ਪੂਰਾ ਨਗਰ ਦਾ ਉਹ ਫੈਸਲਾ ਹੈ ਕਿ ਜਿਹੜੀਆਂ ਐਮਐਸਟੀ ਗਰੰਟੀ ਕਾਨੂੰਨ ਲੈਣਾ ਹੈ ਸਵਾਮੀ ਨਥਨ ਦੀ ਰਿਪੋਰਟ ਕਰਦੇ ਤੋਂ ਮੁਕਤ ਕਰਾਉਣਾ ਜਿਹੜੀਆਂ ਮੰਗਾਂ ਤੇ ਆਪਾਂ 12 ਦਿਨ ਲੜ ਰਹੇ ਹਾਂ ਸਾਉ ਦੇ ਵਿੱਚ ਪੂਰਾ ਨਗਰ ਪੂਰਾ ਪਿੰਡ ਇਕੱਠੇ ਹੋ ਕੇ ਇੱਕ ਸੁਰ ਦੇ ਵਿੱਚ ਇੱਥੇ ਪੂਰਾ ਹਿੱਸਾ ਪਾਵਾਂਗੇ ਤੇ ਨਾਲ ਜਿਹੜੀਆਂ ਮੰਗਾਂ ਨੇ ਇਹਨੂੰ ਲਾਗੂ ਕਰਵਾਉਣ ਤੱਕ ਜਿੰਨਾ ਤੇ ਕਮੋਰਤਾ ਚੱਲੂਗਾ ਐਵੇਂ ਜਿੱਕਰ ਅਸੀਂ ਰਾਸਣ ਦੀਆਂ ਸੇਵਾ ਤੇ ਬੰਦਿਆਂ ਦੀਆਂ ਸੇਵਾ ਇਸ ਮੋਰਚੇ ਦੇ ਵਿੱਚ ਲੈ ਕੇ ਆਵਾਂਗੇ ਮੈਂ ਖਾਸ ਕਰਕੇ ਡੱਲੇਵਾਲ ਸਾਹਿਬ ਵੱਲੋਂ ਇਸ ਨਗਰ ਦਾ ਇਹ ਸੰਗਤ ਦਾ ਜਿਹੜਾ ਵੱਡਾ ਪ੍ਰਾਲਾ ਕੀਤਾ ਪਿੰਡ ਦੇ ਵਿੱਚ ਰਸਣ ਇਕੱਠਾ ਕਰਨਾ ਕੋਈ ਸੌਖਾ ਨਹੀਂਗਾ ਬਹੁਤ ਝਿਜਕਦੇ ਬੰਦਾ ਅਗਲਾ ਕਹਿੰਦਾ ਵੀ ਸਵਾਲ ਉੱਠੂਗਾ ਇਹ ਉੱਠੂਗਾ ਪਰ ਪੂਰੇ ਨਗਰ ਨੇ ਫੈਸਲਾ ਕਰਕੇ ਇਹ ਫੈਸਲਾ ਕੀਤਾ ਕਿ ਜਿਹੜਾ ਖਨੌਰੀ ਸ਼ੰਭੂ ਰਤਨਪੁਰੇ ਤੇ ਖਾਸ ਕਰਕੇ ਜਿਹੜਾ 12 ਫਰਵਰੀ ਨੂੰ ਆਪਾਂ ਬਹੁਤ ਵੱਡਾ ਇੱਥੇ ਇਕੱਠ ਕਰ ਰਹੇ ਆ ਇਹ ਸਾਰਾ ਜਿਹੜਾ ਰਸਣ ਅੱਜ ਪਿੰਡ ਲੈ ਕੇ ਆਇਆ ਉਹ ਲੰਗਰਾਂ ਦੇ ਵਿੱਚ ਵੰਡਿਆ ਜਾਊਗਾ ਇਹਨਾਂ ਦਾ ਖਾਸ ਕਰਕੇ ਨਗਰ ਦਾ ਭਾਰਤੀ ਕਿਸਾਨ ਯੂਨੀਅਨ ਦਾ ਸਿੱਧੂਪੁਰੋਂ ਨੂੰ ਬਹੁਤ ਬਹੁਤ ਧੰਨਵਾਦ ਉਹ ਵਾਹਿਗੁਰੂ ਜੀ ਕਾ ਖਾਲਸਾ ਤੇਰੀ ਵਾਹਿਗੁਰੂ ਜੀ ਕੀ ਫਤਿਹ